ਚੈਨਲ ਦਾ ਆ ਰ ਹੈ ਨਿਊਜ਼ ਵੇਕਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਕਲਾਨੌਰ ਚ ਸ਼੍ਰੀ ਰਾਮ ਹਸਪਤਾਲ ਦੇ ਮਾਲਕ ਡਾਕਟਰ ਤੋਂ ਗੈਂਗਸਟਰਾਂ ਵੱਲੋਂ 50 ਲੱਖ ਦੀ ਫਰौती ਮੰਗੀ ਗਈ ਅਤੇ ਉਹਨਾਂ ਦੇ ਕਲੀਨਿਕ ਦੇ ਉੱਪਰ ਸ਼ੁੱਕਰਵਾਰ ਦੇਰ ਰਾਤ ਗੋਲੀਆਂ ਚਲਾਈਆਂ ਗਈਆਂ ਇਸ ਸਬੰਧੀ ਜਾਣਕਾਰ ਦਿੰਦੇ ਹਾਂ ਹਸਪਤਾਲ ਦੇ ਮਾਲਕ ਡਾਕਟਰ ਰਮੇਸ਼ਵਰ ਸੈਣੀ ਨੇ ਦੱਸਿਆ ਕਿ ਦੂਸਰੀ ਵਾਰ ਉਹਨਾਂ ਦੇ ਕਲੀਨਿਕ ਤੇ ਗੋਲੀਆਂ ਚਲੀਆਂ ਹਨ ਉਹਨਾਂ ਕਹਿੰਦੇ ਕਿ ਇਸ ਤੋਂ ਪਹਿਲਾਂ ਵੀ ਗੋਲੀਆਂ ਚੱਲ ਚੁੱਕੀਆਂ ਹਨ ਜਿਸ ਸਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਿੱਥੇ ਮਾਮਲਾ ਦਰਜ ਕੀਤਾ ਗਿਆ ਉੱਥੇ ਹੀ ਉਹਨਾਂ ਨੂੰ ਸੁਰੱਖਿਆ ਗਾਰਡ ਵੀ ਦਿੱਤੇ ਗਏ ਉਹਨਾਂ ਕਹਿੰਦੇ ਕਿ ਫਿਰ ਉਹਨਾਂ ਨੂੰ ਫਰੋਤੀ ਦੇ ਫੋਨ ਆਉਂਦੇ ਰਹੇ ਅਤੇ ਬੀਤੀ ਸ਼ੁੱਕਰਵਾਰ ਰਾਤ ਦੋ ਨੌਜਵਾਨ ਆਏ ਜਿਨ੍ਹਾਂ ਵੱਲੋਂ ਉਹਨਾਂ ਦੇ ਕਲੀਨਿਕ ਉੱਪਰ ਗੋਲੀਆਂ ਚਲਾਈਆਂ ਗਈਆਂ ਉਹਨਾਂ ਕਹਿੰਦੇ ਕਿ ਇਸ ਸਬੰਧੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਇਸ ਮੌਕੇ ਡਾਕਟਰ ਵੱਲੋਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਬੁਹਾਰ ਲਗਾਈ ਗਈ ਹੈ ਕਿ ਇਹਨਾਂ ਗੈਸਟਾਂ ਤੇ ਨੱਥ ਪਾਈ ਜਾਏ ਅਤੇ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਏ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸੱਚ ਕਰੋ ਦਾ ਆ ਰਹੇ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸੜ ਨਾਲ। ਕਲਾਨੌਰ ਤੋਂ ਪત્રਕਾਰ ਨਰੇਂਦਰ ਕੌਰpuri ਵਾਲ ਤ੍ਰਿੰਕੂ ਰਾਜਾ ਦੀ ਇੱਕ ਖਾਸ ਭੂਮਿਕਾ ਮੈਂ ਡਾਕਟਰ ਈਸ਼ਰ ਸਿਰਾਮ ਹਸਪੀਟਲ ਦਾ ਮਾਲਕਾਂ ਜੀ ਮੇਰੇ ਕੋ ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪੱcza ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਦਿੱਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭਜਦੋੜ ਵੀ ਕੀਤੀ ਪਰ ਜਿਹੜੇ ਸਾਰਥੀ ਅਨਸਰ ਨਹੀਂ ਫੜੇ ਗਏ ਹੁਣ ਫਿਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫੇਰ ਮੇਰੇ ਫਾਇਰਿੰਗ ਹੋਈ ਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦਰ ਸਟਾਫ ਦੇ ਬੰਦੇ ਸੀ ਉਹ ਦਰਾਤੇ ਤੇ ਕੋਈ ਕਾਰਵਾਈ ਨਹੀਂ ਹੋਈ ਦੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਲੱਗੇ ਬੇਨਤੀ ਕਰਦਾ ਸਾਰੇ ਅੱਗੇ ਮੇਰੀ ਸੁਣਵਾਈ ਹੋਏ ਐਨਓਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ ਜਾਨ ਮਾਨ ਦਾ ਨੁਕਸਾਨ ਹੋ ਜੇ ਔਰ ਮੈਂ ਫੇਰ ਐਕਚੁਅਲੀ ਐਕਸ਼ਨ ਲਿਆ ਜਾ ਸਰ ਪਰੋਤੀ ਮੰਗਦੇ 50 ਲੱਖ ਰੁਪਈਆ ਮੈਂ ਇੱਥੇ ਦੱਸਦਾ 100 ਰੁਪਈਆ 20-20 ਰੁਪਈਆ ਲੈਂਦਾ ਮੈਂ ਜਿਹੜਾ ਇੱਥੇ ਆਈਸੀਯੂ ਖੋਲਿਆ ਜਦੋਂ ਮੈਂ 25000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸਿੰਘ ਸਾਹਿਬ ਜੀ ਮਿਲਿਆ ਗੜਾ ਉਸਾਇਓ ਪੁਲਿਸ ਵੀ ਰਸਾਇਓ ਪੂਰਾ ਕਰਨ ਲਿਆ ਪੁਲਿਸ ਰਾਤ ਵੀ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ 11:30 ਵਜੇ ਇਹ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਜਲ ਵਿੱਚ ਕੋਈ ਕੰਮ ਨਹੀਂ ਕਰਦਾ ਪਰ ਮੈਂ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਵੱਤੋ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਇਹ ਇਹ ਸਹਿਮ ਦਾ ਮੋਹਲਾ ਬਣਿਆ ਹੋਇਆ ਉਹ ਕੀ ਹੋਇਆ ਕੁੱਚ ਪਾਤੀ ਆ ਦੋ ਤਿੰਨ ਕੱਲ ਆਈਆ ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੋਰਟ ਕਰਦਾ ਰਿਹਾ ਦਿਖਾਉਂਦਾ ਰਿਹਾ